ਬਟਾਲਾ ਦੇ ਨਵੇਂ ਐਸਐਸਪੀ ਸੁਹੇਲ ਕਾਸਮ ਵੱਲੋਂ ਅੱਜ ਆਪਣਾ ਬਟਾਲਾ ਵਿਖੇ ਚਾਰਜ ਸੰਭਾਲਿਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਮੌਜੂਦ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਦਾ ਸ਼ਾਨਦਾਰ ਢੰਗ ਨਾਲ ਸਵਾਗਤ ਕੀਤਾ ਗਿਆ। ਐਸਐਸਪੀ ਸੁਹੇਲ ਕਾਸਮ ਦੇ ਬਟਾਲਾ ਦਫਤਰ ਪਹੁੰਚਣ ਤੇ ਉੱਥੇ ਮੌਜੂਦ ਐਸਪੀ, ਡੀਐਸਪੀ ਅਤੇ ਹੋਰ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਗਾਰਡ ਆਫ ਆਨਰ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਨਵੇਂ ਆਏ ਐਸਐਸਪੀ ਸੁਹੇਲ ਕਾਸਮ, ਜੋ ਕਿ ਪਠਾਨਕੋਟ ਤੋਂ ਬਦਲ ਕੇ ਬਟਾਲਾ ਆਏ ਹਨ, ਜਦ ਕਿ ਇੱਥੇ ਪਹਿਲਾਂ ਮੌਜੂਦ ਐਸਐਸਪੀ ਮੈਡਮ ਅਸ਼ਵਨੀ ਗੁਟਾਇਲ ਦਾ ਤਬਾਦਲਾ ਖੰਨਾ ਵਿਖੇ ਕਰ ਦਿੱਤਾ ਗਿਆ ਹੈ ਅਤੇ ਉੱਥੇ ਉਹਨਾਂ ਦੀ ਪੋਸਟਿੰਗ ਐਸਐਸਪੀ ਵਜੋਂ ਕੀਤੀ ਗਈ ਹੈ ਅਤੇ ਇੱਥੇ ਬਟਾਲਾ ਵਿਖੇ ਐਸਐਸਪੀ ਵਜੋਂ ਸੁਹੇਲ ਕਾਸਮ ਦੀ ਪੋਸਟਿੰਗ ਹੋਈ ਹੈ, ਜਿੱਥੇ ਕਿ ਉਹਨਾਂ ਦਾ ਅੱਜ ਪੁਲਿਸ ਸਟਾਫ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀਆਂ ਤਸਵੀਰਾਂ, ਜਿਸ ਵਿੱਚ ਐਸਐਸਪੀ ਸੁਹੇਲ ਕਾਸਮ ਦਾ ਪੁਲਿਸ ਅਧਿਕਾਰੀਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ ਹੈ।
ਬਣਾ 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 ਬਣਾ।
ਹਾਂਜੀ ਸਰ।
ਲਾਗੇ ਗੱਲ ਹੁੰਦੀ ਹੈ।